ਓਮਕਾਰ ਦੇ ਜਾਪ ਬਾਰੇ ਅੱਜ ਤੁਹਾਨੂੰ ਦੱਸਾਂਗੇ ਕਿ ਸਭ ਤੋਂ ਪਹਿਲਾਂ ਆਪਾਂ ਯੋਗ ਆਸਨ ਵਿੱਚ ਬੈਠ ਜਾਣਾ ਹੈ ਤੇ ਲੰਬੀ ਗਹਿਰੀ ਸਾਹ ਨੱਕ ਵਿੱਚ ਦੀ ਆਪਾਂ ਅੰਦਰ ਖਿੱਚਾਂਗੇ ਤੇ ਫਿਰ ਮੂੰਹ ਰਾਹੀਂ ਓਮ ਦੇ ਜਾਪ ਰਾਹੀਂ ਆਪਾਂ ਉਸ ਨੂੰ ਬਾਹਰ ਕੱਢਾਂਗੇ। ਤੇ ਇਹ ਪ੍ਰਕਿਰਿਆ ਤੁਸੀਂ ਪੰਜ ਤੋਂ ਦਸ ਵਾਰ ਕਰ ਸਕਦੇ ਹੋ। ਪਹਿਲਾਂ ਦੱਸੇ ਹੋਏ ਸਾਰੇ ਪ੍ਰਾਣਾਯਾਮ ਕਰਨ ਪਿੱਛੋਂ ਸਾਹ ਲੈਣ ਤੇ ਛੱਡਣ ਦੀ ਕਿਰਿਆ ਨਾਲ ਆਪਣੇ ਮਨ ਨੂੰ ਟਿਕਾ ਦੇ ਪ੍ਰਾਣ ਦੇ ਨਾਲ ਜੁੜ ਕੇ ਓਮ ਦਾ ਧਿਆਨ ਕਰੋ। ਬ੍ਰਹਿਮੰਡ ਨੇ ਭਰਵੱਟਿਆਂ ਦੀ ਸ਼ਕਲ ਵੀ ਓਮਕਾਰਮਈ ਬਣਾਈ ਹੈ। ਇਹ ਸਰੀਰ ਤੇ ਸਾਰਾ ਬ੍ਰਹਿਮੰਡ ਓਮਕਾਰਮਈ ਹੈ। ਓਮਕਾਰ ਕੋਈ ਵਿਅਕਤੀ ਜਾਂ ਚਿੱਤਰ ਵਿਸ਼ੇਸ਼ ਨਹੀਂ, ਬਲਕਿ ਇੱਕ ਦਿਵਿਆ ਸ਼ਕਤੀ ਹੈ ਜੋ ਪੂਰੇ ਬ੍ਰਹਿਮੰਡ ਦਾ ਸੰਚਾਲਨ ਕਰ ਰਹੀ ਹੈ। ਦ੍ਰਿਸ਼ਟਾ ਬਣ ਕੇ ਲੰਬੀ ਤੇ ਸੂਖਮ ਗਤੀ ਨਾਲ ਸਾਹ ਨੂੰ ਲੈਂਦੇ ਤੇ ਛੱਡਦੇ ਸਮੇਂ ਸਾਹ ਦੀ ਗਤੀ ਇਤਨੀ ਸੂਖਮ ਹੋਣੀ ਚਾਹੀਦੀ ਹੈ ਕਿ ਖੁਦ ਨੂੰ ਵੀ ਸਾਹ ਦੀ ਧੁਨੀ ਮਹਿਸੂਸ ਨਾ ਹੋਵੇ, ਅਰਥਾਤ ਜੇ ਨੱਕ ਅੱਗੇ ਰੂੰ ਵੀ ਰੱਖ ਦਿੱਤੀ ਜਾਵੇ ਤਾਂ ਉਹ ਵੀ ਨਾ ਹਿੱਲੇ। ਹੌਲੀ ਹੌਲੀ ਅਭਿਆਸ ਵਧਾ ਕੇ ਕੋਸ਼ਿਸ਼ ਕਰੋ ਕਿ ਇੱਕ ਮਿੰਟ ਵਿੱਚ ਇੱਕ ਸਾਹ ਲਿਆ ਜਾਵੇ ਤੇ ਛੱਡਿਆ ਜਾਵੇ। ਇਸੇ ਤਰ੍ਹਾਂ ਸਾਹ ਨੂੰ ਅੰਦਰ ਤੱਕ ਦੇਖਣ ਦੀ ਕੋਸ਼ਿਸ਼ ਕਰੋ। ਪਹਿਲਾਂ ਪਹਿਲਾਂ ਸਾਹ ਦੇ ਸਪਰਸ਼ ਦਾ ਅਨੁਭਵ ਕੇਵਲ ਨੱਕ ਦੇ ਅਗਲੇ ਭਾਗ ਭਾਗ ਤੇ ਹੋਵੇਗਾ। ਹੌਲੀ ਹੌਲੀ ਸਾਹ ਦੇ ਗਹਿਰੇ ਸਪਰਸ਼ ਨੂੰ ਵੀ ਮਹਿਸੂਸ ਕਰੋਗੇ। ਇਸੇ ਤਰ੍ਹਾਂ ਕੁਝ ਸਮੇਂ ਤੱਕ ਸਾਹ ਦੇ ਨਾਲ ਸੱਚਮੁੱਚ ਓਮਕਾਰ ਜਾਪ ਕਰਨ ਦੇ ਨਾਲ ਆਪਣੇ ਆਪ ਧਿਆਨ ਲੱਗਣ ਲੱਗ ਜਾਵੇਗਾ ਤੇ ਆਪ ਦਾ ਮਨ ਪੂਰੀ ਤਰ੍ਹਾਂ ਇਕਾਗਰ ਤੇ ਓਮਕਾਰ ਵਿੱਚ ਲੀਨ ਹੋ ਜਾਵੇਗਾ। ਸੌਣ ਵੇਲੇ ਵੀ ਧਿਆਨ ਕਰਕੇ ਸੌਣਾ ਚਾਹੀਦਾ ਹੈ। ਇਸ ਨਾਲ ਨੀਂਦ ਵੀ ਯੋਗਮਈ ਹੋ ਜਾਂਦੀ ਹੈ ਤੇ ਬੁਰੇ ਸੁਪਨਿਆਂ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ ਤੇ ਨੀਂਦ ਗਹਿਰੀ ਤੇ ਜਲਦੀ ਆਉਂਦੀ ਹੈ। ਜਿਵੇਂ ਸਾਰੀਆਂ ਇੰਦਰੀਆਂ ਦੋਸ਼ ਵਾਲੀਆਂ ਹਨ, ਕਿਉਂਕਿ ਅੱਖਾਂ ਚੰਗਾ ਮਾੜਾ ਦੋਵੇਂ ਕੁਝ ਦੇਖਦੀਆਂ ਹਨ, ਕੰਨ ਵੀ ਚੰਗਾ ਮਾੜਾ ਸੁਣਦੇ ਹਨ, ਨੱਕ ਵੀ ਬਦਬੂ ਖੁਸ਼ਬੂ ਦੋਨੋਂ ਸੁੰਘਦੇ ਹਨ, ਜੀਭ ਝੂਠ ਸੱਚ ਦੋਵੇਂ ਬੋਲਦੀ ਹੈ, ਪਰ ਇਹ ਜਿਹੜਾ ਪ੍ਰਾਣ ਹੈ ਉਹ ਪੂਰੀ ਤਰ੍ਹਾਂ ਨਿਰਦੋਸ਼ ਅਤੇ ਨਿਰਵਿਕਾਰ ਹੈ। ਜਦੋਂ ਵੀ ਸਮਾਂ ਮਿਲੇ ਬੈਠ ਜਾਓ, ਚੇਤਨ ਹੋ ਕੇ ਸਾਹਾਂ ਨੂੰ ਡੂੰਘੇ ਤੇ ਸੂਖਮ ਗਤੀ ਵਿੱਚ ਲੈਂਦੇ ਹੋਏ ਛੱਡਦੇ ਹੋਏ ਹਰ ਸਾਹ ਨਾਲ ਓਮ ਦਾ ਜਾਪ ਤੇ ਧਿਆਨ ਕਰੋ। ਕੋਸ਼ਿਸ਼ ਕਰੋ ਕਿ ਸਾਹ ਅੰਦਰ ਜਾਣ ਤੇ ਬਾਹਰ ਨਿਕਲਣ ਨੂੰ ਇੱਕ ਮਿੰਟ ਲੱਗ ਜਾਵੇ। ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਸਾਹਾਂ ਦਾ ਧਿਆਨ ਜ਼ਰੂਰ ਕਰੋ। ਬਹੁਤ ਵਧੀਆ ਹੈ। Thank you ਜੀ।